ਭਗਵਾਨ ਵਾਲਮੀਕੀ ਜੀ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਇੱਥੇ ਆ ਕੇ ਇੰਨਾ ਖੁਸ਼ ਹੋਏ ਆ, ਇੰਨੀ ਮਨ ਨੂੰ ਸਕੂਨ ਮਿਲਿਆ।
ਵੱਧ ਤੋਂ ਵੱਧ ਜਿਹੜਾ ਸਾਡਾ ਸਮਾਜ ਅੱਜ ਕੋਈ ਧਰਮ ਪਰਿਵਰਤਨ ਕਰ ਰਿਹਾ, ਵੱਧ ਤੋਂ ਵੱਧ ਉਹਨਾਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਸਿੱਖਿਆ ਦਾ ਪ੍ਰਚਾਰ ਹੋਵੇ।
ਇਸ ਤਰ੍ਹਾਂ ਦੇ ਪਵਿੱਤਰ ਥਾਵਾਂ ਤੇ ਜਾ ਕੇ ਤੁਹਾਡੀ ਰੂਹ ਦੀ ਸ਼ਾਂਤੀ ਮਿਲਦੀ ਹੈ।
सस्ता पहनो, सस्ता खा लो, महंगे ਕਰਨੀ ਪੈਣੀ ਏ। ਗਿੱਲ ਸਾਹਿਬ, पढ़ने से पद मिलते न्यारे, ਕੋਠੀਆਂ ਬੰਗਲੇ ਬੜੀ। ਭਾਵੇਂ ਅੱਜ ਕਰ ਲੈ।
ਨੇ ਗੁਰੂ ਰਵਿਦਾਸ ਮਹਾਰਾਜ ਹਰ ਇੱਕ ਜਗ੍ਹਾ ਆਪਣੇ ਜਿਹੜੇ ਧਾਰਮਿਕ ਤੀਰਥ ਨੇ, ਆਪਣੇ ਧਾਰਮਿਕ ਸਥਾਨ ਨੇ, ਡੇਲੀ ਉੱਥੇ ਜਾਇਆ ਕਰੋ, ਆਪਣੇ ਬੱਚਿਆਂ ਨੂੰ ਗਾਈਡ ਕਰਿਆ ਕਰੋ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਤੇ ਧਰਮ ਤੋਂ।
ਵਾਲਮੀਕ ਜੀ ਤੇ ਪਹੁੰਚੇ ਹੋ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਭਗਵਾਨ ਵਾਲਮੀਕੀ ਜੀ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਇੱਥੇ ਆ ਕੇ ਇੰਨਾ ਖੁਸ਼ ਹੋਏ ਆ, ਇੰਨੀ ਮਨ ਨੂੰ ਸਕੂਨ ਮਿਲਿਆ ਕਿ ਦੱਸ ਨਹੀਂ ਸਕਦੇ, ਅ, ਕਿਉਂਕਿ ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਬਹੁਤ ਵਾਰੀ ਅਲੱਗ-ਅਲੱਗ ਥਾਂ ਤੇ ਜਾਈਦਾ, ਪਰ ਇਸ ਤਰ੍ਹਾਂ ਦੇ ਪਵਿੱਤਰ ਥਾਵਾਂ ਤੇ ਜਾ ਕੇ ਤੁਹਾਡੀ ਰੂਹ ਦੀ ਸ਼ਾਂਤੀ ਮਿਲਦੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਛੋਟੇ ਵੀਰ ਇਹ ਵਿੱਕੀ ਪਰੋਚਾ ਹੋਰਾਂ ਦਾ, ਇਹਨਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਔਰ ਸੰਗਤਾਂ ਦੇ ਦਰਸ਼ਨ ਕਰਵਾਏ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ। ਮਾਲਕ ਸਾਰਿਆਂ ਨੂੰ ਖੁਸ਼ ਰੱਖੇ, ਇਹੀ ਦੁਆਵਾਂ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ।
ਮੰਤਵ ਕੀ ਸੀ ਜੀ, ਪਲੀਜ਼?
ਸਤਸੰਗ ਇਹੀ ਹੈ ਜੀ, ਵੱਧ ਤੋਂ ਵੱਧ ਜਿਹੜਾ ਸਾਡਾ ਸਮਾਜ ਅੱਜ ਕੋਈ ਧਰਮ ਪਰਿਵਰਤਨ ਕਰ ਰਿਹਾ, ਵੱਧ ਤੋਂ ਵੱਧ ਉਹਨਾਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਸਿੱਖਿਆ ਦਾ ਪ੍ਰਚਾਰ ਹੋਵੇ ਤਾਂ ਕਿ ਉਹ ਭਗਵਾਨ ਵਾਲਮੀਕੀ ਮਹਾਰਾਜ ਦੇ ਰਮਾਇਣ ਨਾਲ ਤੇ ਸਿੱਖਿਆ ਨਾਲ ਜੁੜਨ, ਤਾਂ ਹੀ ਅੱਜ ਇਹ ਸਤਸੰਗ ਹੋ ਰਿਹਾ। ਵੱਧ ਤੋਂ ਵੱਧ ਜਿੰਨੀ ਆਪਾਂ ਸਤਸੰਗ ਤੇ ਜਿਵੇਂ ਸੰਤ ਸੰਮੇਲਨ ਦੇ ਸੰਤ ਬੈਠੇ ਨੇ, ਮਹਾਂਪੁਰਸ਼ ਦੱਸਣਗੇ ਰਮਾਇਣ ਦੇ ਬਾਰੇ, ਭਗਵਾਨ ਵਾਲਮੀਕੀ ਮਹਾਰਾਜ ਦਾ ਆਪਣਾ ਪ੍ਰਚਾਰ ਹੋਊਗਾ ਤੇ ਲੋਕ ਆਪਣੇ ਧਰਮ ਤੇ ਜਿਹੜਾ ਟੁੱਟਦੇ ਜਾਂਦੇ ਨੇ ਉਹ ਜੁੜਨਗੇ। ਕਿਉਂ ਸਾਡਾ ਕੀ ਸਿਸਟਮ ਹੈ, ਸਾਡੇ ਲੋਕਾਂ ਤੋਂ ਪ੍ਰਚਾਰ ਨਹੀਂ ਹੋ ਰਿਹਾ। ਅਸੀਂ ਕੀ ਚਾਹੁੰਦੇ ਹਾਂ, ਜੇ ਘਰ ਘਰ ਪ੍ਰਚਾਰ ਹੋਊਗਾ, ਸਾਡਾ ਵਿਰਸਾ ਇੰਨਾ ਅਮੀਰ ਆ, ਜੋ ਵਿਰਸਾ ਅਸੀਂ ਬਚਾਵਾਂਗੇ ਤਾਂ ਹੀ ਅਸੀਂ ਆਪਣਾ ਜਿਹੜਾ ਧਰਮ ਹੈ ਤੇ ਆਪਣੀ ਹੋਂਦ ਆ ਉਹ ਬਚਾ ਸਕਦੇ ਹਾਂ।